ਉੱਨੀ ਸੌ ਪਚਾਸੀ ਤੋਂ ਬਾਅਦ ਸਿੱਖ ਪੰਥ ਅੰਦਰ ਅਗਿਆਨ ਦੀ ਹੀ ਬਗਾਵਤ ਹੋਈ ਹੈ। ਅਕਲ ਦਾ ਇਨਕਲਾਬ ਸੰਘ ਨੇ ਸ਼ੁਰੂ ਕੀਤਾ ਤੇ ਅੱਜ ਕਾਮਯਾਬੀ ਦੀ ਸਿਖਰ ਤੇ ਹੈ। ਪੰਜਾਬ ਦੇ ਅਣਖੀ ਵਸਨੀਕ ਹਮੇਸ਼ਾ ਦਿੱਲੀ ਨਾਲ ਟੱਕਰ ਲੈਂਦੇ ਆਏ ਹਨ, ਜਾਂ ਇੰਜ ਕਹਿ ਲਈਏ ਕਿ ਜੰਗ ਦਿੱਲੀ ਪੰਜਾਬ ਦਾ ਹੁੰਦਾ ਹੀ ਰਹਿਣਾ ਹੈ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੀ ਭਾਵੇਂ ਸਰਦਾਰ ਕਪੂਰ ਸਿੰਘ ਜੀ ਨੇ ਲਿਖ ਦਿੱਤਾ ਸੀ ਕਿ ਅਕਾਲੀ ਦਲ ਦਾ ਉਹ ਹਾਲ ਹੈ, ਸੇਵਾ ਚੰਦਾ ਜਾਰੀ ਰਹੇ, ਸੰਘ ਆਰੀਆ ਸਮਾਜ ਕੇ। ਪਹਿਲਾਂ ਪਹਿਲ ਸਿਆਸੀ ਦਲ ਦੂਜੇ ਦਲਾਂ ਦੀਆਂ ਟਾਹਣੀਆਂ ਦੇ ਪੱਤੇ ਤੋੜ ਕੇ ਆਪਣਿਆਂ ਵਿੱਚ ਸ਼ਾਮਲ ਕਰਦੇ ਸਨ, ਪਰ ਹੁਣ ਤਾਂ ਬੋਹੜ ਹੀ ਪੁੱਟੇ ਗਏ। ਸਿੱਖ ਚਿਹਰਾ ਹੋਣਾ ਹੀ ਭਾਜਪਾ ਦੀ ਪਹਿਲੀ ਪਸੰਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੜਕਦੇ ਬੋਲ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸਾਡਾ ਅੱਜ ਦਾ ਵਿਸ਼ਾ ਹੈ ਕਾਕਰੋਚਾਂ ਦੀ ਕੁਰਸੀ ਪਰਿਕਰਮਾ। ਜੀ ਹਾਂ, ਜਿਹੜੇ ਅੱਜ ਕੱਲ੍ਹ ਸਿਆਸੀ ਲੋਕ ਨੇ। ਪ੍ਰਸਿੱਧ ਸਾਹਿਤਕਾਰ ਜੇਮਜ਼ ਰਸਲ ਲੋਵੇਲ ਲਿਖਦਾ ਹੈ ਕਿ ਅਗਿਆਨ ਦੀ ਬਗਾਵਤ ਖਤਰਨਾਕ ਨਹੀਂ ਹੁੰਦੀ, ਖਤਰਨਾਕ ਹੈ ਅਕਲ ਦਾ ਇਨਕਲਾਬ। ਉੱਨੀ ਸੌ ਪਚਾਸੀ ਤੋਂ ਬਾਅਦ ਸਿੱਖ ਪੰਥ ਅੰਦਰ ਅਗਿਆਨ ਦੀ ਹੀ ਬਗਾਵਤ ਹੋਈ ਹੈ। ਅਕਲ ਦਾ ਇਨਕਲਾਬ ਸੰਘ ਨੇ ਸ਼ੁਰੂ ਕੀਤਾ ਤੇ ਅੱਜ ਕਾਮਯਾਬੀ ਦੀ ਸਿਖਰ ਤੇ ਹੈ। ਇੱਥੇ ਇਹ ਵੀ ਸੱਚ ਹੈ ਕਿ ਪੰਜਾਬ ਨੇ ਹਮੇਸ਼ਾ ਧਾੜਵੀਆਂ ਦਾ ਵਿਰੋਧ ਕੀਤਾ ਹੈ, ਚਾਹੇ ਉਹ ਮੁਗਲ ਹੋਣ, ਅੰਗਰੇਜ਼ ਹੋਣ ਜਾਂ ਅੱਜ ਦੇ ਹਾਕਮ। ਪੰਜਾਬ ਦੇ ਅਣਖੀ ਵਸਨੀਕ ਹਮੇਸ਼ਾ ਦਿੱਲੀ ਨਾਲ ਟੱਕਰ ਲੈਂਦੇ ਆਏ ਹਨ, ਜਾਂ ਇੰਜ ਕਹਿ ਲਈਏ ਕਿ ਜੰਗ ਦਿੱਲੀ ਪੰਜਾਬ ਦਾ ਹੁੰਦਾ ਹੀ ਰਹਿਣਾ ਹੈ, ਕਿਉਂਕਿ ਸਿੱਖ ਪੰਥ ਦਾ ਦ੍ਰਿੜ ਸੰਕਲਪ ਇਹ ਅਹਿਦ ਕਰਦਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਨਾ ਸਾਡੇ ਤੋਂ ਦਲੀਲ ਦੀ ਲੜਾਈ ਜਿੱਤ ਸਕਦੀ ਹੈ, ਨਾ ਹੀ ਸ਼ਮਸ਼ੀਰ ਦੀ। ਪਰ ਹੁਣ ਪਹਿਲਾਂ ਡੋਗਰਿਆਂ ਵਾਂਗ ਤੇ ਹੁਣ ਦੋਗਲਿਆਂ ਦੇ ਰੂਪ ਵਿੱਚ ਭੇਖੀ ਸਿੱਖਾਂ ਨੇ ਭਾਜਪਾ ਜਾਣੀ ਕਿ ਸੰਘ ਪਰਿਵਾਰ ਦੇ ਪੈਰ ਪੰਜਾਬ ਵਿੱਚ ਲਾ ਦੇਣੇ ਨੇ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੀ ਭਾਵੇਂ ਸਰਦਾਰ ਕਪੂਰ ਸਿੰਘ ਜੀ ਨੇ ਲਿਖ ਦਿੱਤਾ ਸੀ ਕਿ ਅਕਾਲੀ ਦਲ ਦਾ ਉਹ ਹਾਲ ਹੈ, ਸੇਵਾ ਚੰਦਾ ਜਾਰੀ ਰਹੇ, ਸੰਘ ਆਰੀਆ ਸਮਾਜ ਕੇ। ਉਦੋਂ ਤੋਂ ਇਹ ਨਿਗਾਰ ਸ਼ੁਰੂ ਹੋਇਆ ਹੈ ਜੋ ਹੁਣ ਵੱਡਾ ਦਰਖਤ ਬਣ ਗਿਆ ਹੈ ਤੇ ਇਸੇ ਦਰਖਤ ਦੇ ਟਾਹਣੇ ਹੁਣ ਨਵੇਂ ਸਿੱਖ ਚਿਹਰੇ ਹੁਣ ਸੰਘ ਦੇ ਕੁਹਾੜੇ ਵਿੱਚ ਦਸਤੇ ਬਣਾ ਕੇ ਪਾਏ ਜਾਣੇ ਹਨ, ਜਿਸ ਨਾਲ ਵੱਢੇ ਜਾਣਗੇ ਸਿੱਖਾਂ ਦੇ ਪੁੱਤ ਤੇ ਪੋਤਰੇ। ਪਹਿਲਾਂ ਪਹਿਲ ਸਿਆਸੀ ਦਲ ਦੂਜੇ ਦਲਾਂ ਦੀਆਂ ਟਾਹਣੀਆਂ ਦੇ ਪੱਤੇ ਤੋੜ ਕੇ ਆਪਣਿਆਂ ਵਿੱਚ ਸ਼ਾਮਲ ਕਰਦੇ ਸਨ, ਪਰ ਹੁਣ ਤਾਂ ਬੋਹੜ ਹੀ ਪੁੱਟੇ ਗਏ। ਜਿਵੇਂ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ, ਸੁਨੀਲ ਜਾਖੜ, ਮਲੂਕਾ ਜੀ ਦੀ ਨੂੰਹ, ਰਵਨੀਤ ਸਿੰਘ ਬਿੱਟੂ, ਚੌਧਰੀ ਸੰਤੋਖ ਸਿੰਘ ਦੀ ਘਰਵਾਲੀ, ਚਰਨਜੀਤ ਸਿੰਘ ਅਟਵਾਲ ਸਮੇਤ ਪਰਿਵਾਰ, ਮਨਪ੍ਰੀਤ ਬਾਦਲ, ਅਰਵਿੰਦ ਖੰਨਾ ਆਦਿ ਬਹੁਤ ਸਾਰੇ ਚਿਹਰੇ ਨੇ।
ਹੁਣ ਜਿਹੜਾ ਤਾਜ਼ਾ ਚਿਹਰਾ ਹੈ ਤਰਨਜੀਤ ਸਿੰਘ ਸੰਧੂ, ਉਹ ਨੇ ਜੋ ਭਾਜਪਾ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਵਜੋਂ ਚੋਣ ਮੈਦਾਨ ਵਿੱਚ ਹਨ। ਕਨਸੋਆਂ ਅਨੁਸਾਰ ਦੂਸਰਾ ਚਿਹਰਾ ਹੋਵੇਗਾ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਨੂੰ ਭਾਜਪਾ ਨੇ ਪਦਮ ਭੂਸ਼ਣ ਅਵਾਰਡ ਦਿੱਤਾ ਸੀ, ਕਿਉਂਕਿ ਭਾਜਪਾ ਹੁਣ ਬਾਦਲ ਦਲ ਤੇ ਜ਼ਿਆਦਾ ਭਰੋਸਾ ਨਹੀਂ ਕਰਦੀ, ਕਿਉਂਕਿ ਸਮਝੌਤਾ ਨਹੀਂ ਹੋਇਆ। ਤੇ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆਉਣੀਆਂ ਹਨ ਤੇ ਸੰਘ ਸਿੱਧੇ ਰੂਪ ਵਿੱਚ ਦਿੱਲੀ ਤੇ ਹਜੂਰ ਸਾਹਿਬ ਵਾਂਗ ਗੁਰਦੁਆਰਾ ਕਮੇਟੀਆਂ ਤੇ ਕਾਬਜ਼ ਹੋਣਾ ਚਾਹੁੰਦਾ ਹੈ। ਇਹੀ ਕਾਰਨ ਹੈ ਕਿ ਤੀਸਰੇ ਚਿਹਰੇ ਵਜੋਂ ਹਰਿੰਦਰ ਸਿੰਘ ਖਾਲਸਾ ਨਾਰਵੇ ਵਾਲੇ ਵੀ ਭਾਜਪਾ ਖੇਮੇ 'ਚ ਮੋਹਰੀ ਹੋਣਗੇ, ਕਿਉਂਕਿ ਜੂਨ ਉੱਨੀ ਸੌ ਚੁਰਾਸੀ ਤੋਂ ਬਾਅਦ ਇਹਨਾਂ ਨੇ ਨਾਰਵੇ ਦੇ ਰਾਜਦੂਤ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਫਿਰ ਪੰਥਕ ਸਭਾ ਵਿੱਚ ਵਿਚਰਦੇ ਰਹੇ ਹਨ। ਪੰਜ ਪ੍ਰਧਾਨੀ ਜਥੇਬੰਦੀਆਂ ਵਿੱਚ ਮੋਢੀ ਜਥੇਦਾਰਾਂ ਵਿੱਚੋਂ ਇਹ ਇੱਕ ਸਨ। ਦਲਜੀਤ ਸਿੰਘ ਬਿੱਟੂ ਨਾਲ ਇਹਨਾਂ ਦਾ ਚੰਗਾ ਸਾਥ ਰਿਹਾ ਤੇ ਪਿੱਛੇ ਜਿਹੇ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਦੇ ਆਪਣੇ ਬੇਚਮੈਟ ਹਰਦੀਪ ਸਿੰਘ ਪੁਰੀ ਨਾਲ ਮਿਲ ਕੇ ਭਾਜਪਾ ਦੇ ਪੱਕੇ ਤੌਰ ਤੇ ਮੈਂਬਰ ਬਣ ਗਏ ਹਨ ਤੇ ਬਿਆਨ ਦਿੱਤਾ ਸੀ ਕਿ ਉਹ ਹੁਣ ਭਾਜਪਾ ਲਈ ਪ੍ਰਚਾਰ ਕਰਿਆ ਕਰਨਗੇ। ਸਿੱਖ ਚਿਹਰਾ ਹੋਣਾ ਹੀ ਭਾਜਪਾ ਦੀ ਪਹਿਲੀ ਪਸੰਦ ਹੈ ਤੇ ਇਹਨਾਂ ਦੀਆਂ ਕੁਰਬਾਨੀਆਂ ਸਦਕਾ ਪੰਜਾਬੀ ਜਲਦੀ ਹੀ ਭਾਜਪਾ ਤੇ ਇਹਨਾਂ ਚਿਹਰਿਆਂ ਤੇ ਭਰੋਸਾ ਵੀ ਕਰਨਗੇ, ਤਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਜਪਾ ਦੀ ਅਸਿੱਧੇ ਢੰਗ ਨਾਲ ਰਖੇਲ ਬਣ ਸਕੇ। ਚੌਥੇ ਨੰਬਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪਿਛਲੀ ਵਾਰ ਲੋਕ ਸਭਾ ਚੋਣਾਂ 'ਚ ਭਾਜਪਾ ਦੇ ਉਮੀਦਵਾਰ ਰਹੇ ਹਰਦੀਪ ਸਿੰਘ ਪੁਰੀ ਹੁਣ ਘੱਟ ਗਿਣਤੀ ਦੇ ਚੇਅਰਮੈਨ ਦਾ ਚਿਹਰਾ ਵੀ ਹੈ। ਹੁਣ ਭਾਜਪਾ ਵੱਲੋਂ ਇਹਨਾਂ ਵਿੱਚੋਂ ਹੀ ਕਿਸੇ ਇੱਕ ਨੂੰ ਗੁਰਦੁਆਰਾ ਚੋਣ ਕਮਿਸ਼ਨ ਦੀ ਚੇਅਰਮੈਨੀ ਜਾਂ ਅਜਿਹੀ ਹੀ ਕੋਈ ਚੇਅਰਮੈਨੀ, ਮੰਤਰੀ ਦਾ ਅਹੁਦਾ ਜਾਂ ਰਾਜ ਸਭਾ ਦੀ ਮੈਂਬਰੀ ਆਦਿ ਭਵਿੱਖ ਵਿੱਚ ਦਿੱਤੀ ਜਾ ਸਕਦੀ ਹੈ, ਤਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਲੜੀਆਂ ਜਾਣ। ਸਹੀ ਅਰਥਾਂ ਵਿੱਚ ਭਾਜਪਾ ਚਾਹੁੰਦੀ ਹੈ ਕਿ ਸਿੱਖ ਸ਼ਕਤੀ ਜਿੰਨੀ ਵੰਡੀ ਜਾ ਸਕਦੀ ਹੈ ਵੰਡ ਦਿੱਤੀ ਜਾਵੇ, ਤਾਂ ਕਿ ਇਹ ਸਿੱਖ ਇੱਕ ਦੂਜੇ ਤੇ ਵਿਸ਼ਵਾਸ ਕਰਨੋਂ ਹੀ ਹਟ ਜਾਣ। ਇਸ ਕੰਮ ਦੀ ਜ਼ਿੰਮੇਵਾਰੀ ਉਪਰੋਕਤ ਜਿਹੜੇ ਜਿਨ੍ਹਾਂ ਦੇ ਮੈਂ ਪਹਿਲਾਂ ਨਾਂ ਲੈ ਕੇ ਹਟਿਆ ਉਹਨਾਂ ਨੂੰ ਦਿੱਤੀ ਜਾ ਚੁੱਕੀ ਜਾਂ ਦਿੱਤੇ ਜਾਣ ਦਾ ਅਨੁਮਾਨ ਵੀ ਲਾਇਆ ਜਾ ਸਕਦਾ। ਪੰਜਵੇਂ ਚਿਹਰੇ ਵਜੋਂ ਦਿੱਲੀ ਤੋਂ ਮਨਜਿੰਦਰ ਸਿੰਘ ਸਿਰਸਾ ਵੀ ਹਨ, ਜੋ ਸਿੱਖ ਨੀਤੀ ਦੀ ਬਜਾਏ ਰਾਜਨੀਤਿਕ ਦੇ ਇੱਛੁਕ ਹਨ, ਪਰ ਭਾਜਪਾ ਨੇ ਉਹਨਾਂ ਨੂੰ ਮੂਲੋਂ ਹੀ ਹਰਜੀਤ ਸਿੰਘ ਗਰੇਵਾਲ ਵਾਂਗੂ ਅਣਗੌਲਿਆ ਕੀਤਾ ਹੋਇਆ ਹੈ, ਕਿਉਂਕਿ ਸਿੱਖਾਂ ਨੂੰ ਦਿੱਲੀ 'ਚ ਭਾਰੂ ਨਹੀਂ ਹੋਣਾ ਦੇਣੀ ਚਾਹੁੰਦੀ ਭਾਜਪਾ। ਗੁਰੂ ਆਪਣੇ ਪੰਥ ਨੂੰ ਕਿਵੇਂ ਹਰਿਆ ਭਰਿਆ ਰੱਖੇਗਾ? ਜਾਂ ਹੁਣ ਚੋਣਾਂ ਦੇ ਵਿੱਚ ਪੰਜਾਬੀ ਜੇਕਰ ਭਾਜਪਾ ਨੂੰ ਬਹੁਤਾਤ ਵਿੱਚ ਵੋਟ ਦਿੰਦੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਇਹ ਯਾਦ ਰੱਖਿਓ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਇਹਨਾਂ ਦਾ ਕਬਜ਼ਾ ਹੋਵੇਗਾ। ਹੋ ਸਕਦਾ ਮੇਰੇ ਇਹਨਾਂ ਬੋਲਾਂ ਨੂੰ ਕੁਝ ਲੋਕ ਇਹ ਕਹਿ ਲੈਣ ਕਿ ਮੈਂ ਕੋਈ ਅਕਾਲੀ ਦਲ ਬਾਦਲ ਦੀ ਹੱਕ ਵਿੱਚ ਭੁਗਤ ਰਿਹਾ ਜਾਂ ਅਜਿਹਾ ਬਿਲਕੁਲ ਨਹੀਂ ਹੈ। ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਨੇ, ਨੋਟਾ ਦਾ ਬਟਨ ਵੀ ਹੈਗਾ, ਉਹ ਵੀ ਦਬਾ ਸਕਦੇ ਹੋ, ਤੁਸੀਂ ਹੱਕ ਰੱਖਦੇ ਹੋ, ਪਰ ਵੋਟ ਪਾਉਣਾ ਤੁਹਾਡਾ ਪਹਿਲਾ ਫਰਜ਼ ਹੈ। ਭਵਿੱਖ 'ਚ ਕੀ ਹੋਣਾ ਇਹ ਦੱਸਣਾ ਸਾਡਾ ਫਰਜ਼ ਬਣਦਾ ਹੀ, ਜਿੰਨੀ ਕੁ ਅਕਾਲ ਪੁਰਖ ਵਾਹਿਗੁਰੂ ਨੇ ਬੁੱਧੀ ਬਖਸ਼ੀ ਹੈ। ਪਰ ਜੰਗਲ ਦੀ ਅੱਗ ਵਿੱਚ ਕੋਈ ਹਰਿਆ ਬੂਟ ਰਹਿਓ ਰੀ, ਕੋਈ ਤੇ ਹਰਾ ਬੂਟਾ ਹੋਏਗਾ ਜਿਹੜਾ ਸਾਡੇ ਸਿੱਖ ਪੰਥ ਨੂੰ ਜਗਾਏਗਾ, ਸਾਡੇ ਪੰਜਾਬ ਨੂੰ ਜਗਾਏਗਾ, ਪੰਜਾਬ ਦੀ ਰਹਿਨੁਮਾਈ ਕਰੇਗਾ ਤੇ ਪੰਜਾਬ ਮੁੜ ਸੋਨੇ ਦੀ ਚਿੜੀ ਬਣੇਗਾ। ਅੱਜ ਦੇ ਰੜਕਦੇ ਬੋਲਾਂ ਵਿੱਚ ਸਿਰਫ ਇੰਨਾ ਹੀ। ਨਵਾਂ ਵਿਸ਼ਾ ਲੈ ਕੇ ਜਲਦੀ ਹਾਜ਼ਰ ਹੋਵਾਂਗਾ। ਤਦ ਤੱਕ ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।